ਫਾਜ਼ਿਲਕਾ ਦੇ ਮਸ਼ਹੂਰ ਸਮਾਜ ਸੇਵੀ ਸੰਜੀਵ ਬਾਂਸਲ, ਮਾਰਸ਼ਲ ਦੇ ਨਾਂ ਤੇ ਮਸ਼ਹੂਰ, ਦਾ ਅੱਜ ਜਨਮ ਦਿਨ ਮਨਾਇਆ ਗਿਆ। ਪੁਲਿਸ ਸਾਂਝ ਕੇਂਦਰ ਵੱਲੋਂ ਮਨਾਇਆ ਗਿਆ, ਵੱਖ-ਵੱਖ ਸਮਾਜ ਸੇਵੀਆਂ ਵੱਲੋਂ ਮਨਾਇਆ ਗਿਆ ਅਤੇ ਇਸ ਮੌਕੇ ਬੋਲਦੇ ਹੋਏ ਸੰਜੀਵ ਬਾਂਸਲ ਮਾਰਸ਼ਲ ਨੇ ਪੌਦੇ ਵੰਡੇ ਅਤੇ ਖੂਨਦਾਨ ਕੈਂਪ ਵੀ ਲਗਾਇਆ। ਇਸ ਮੌਕੇ ਬੋਲਦੇ ਹੋਏ ਵੱਖ-ਵੱਖ ਸਮਾਜ ਸੇਵੀਆਂ ਨੇ ਕਿਹਾ ਵੀ ਇਸ ਤਰ੍ਹਾਂ ਦੇ ਇਨਸਾਨ ਦਾ ਪੈਦਾ ਹੋਣਾ ਬੜੀ ਫਖਰ ਦੀ ਗੱਲ ਹੈ ਫਾਜ਼ਿਲਕਾ ਵਾਸੀਆਂ ਲਈ, ਜਿਨ੍ਹਾਂ ਨੇ ਸਮਾਜ ਲਈ ਵੱਖ-ਵੱਖ ਤਰ੍ਹਾਂ ਦੇ ਕੰਮ ਕੀਤੇ ਹਨ ਤੇ ਅੱਗੇ ਵੀ ਕਰਦੇ ਰਹਿਣਗੇ। ਇਸ ਮੌਕੇ ਬੋਲਦੇ ਹੋਏ ਹੋਰ ਮਾਰਸ਼ਲ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ। ਤੁਸੀਂ ਅੱਜ ਕੇਕ ਖਵਾ ਰਹੇ ਹੋ, ਖੁਸ਼ੀ ਮਨਾ ਰਹੇ ਹੋ, ਪਹਿਲੇ ਦਿਨ ਤੋਂ ਮੇਰੇ ਖਿਆਲ ਲਾਅ ਕਰਨ ਤੱਕ ਤੁਸੀਂ ਸਰ ਤੋਂ ਲੈ ਕੇ ਹੁਣ ਤੱਕ ਨਾਲ ਹੋ।
ਅਸੀਂ ਲਾਅ ਵੀ ਇਕੱਠੀ ਕੀਤੀ ਹੈ, ਅਸੀਂ ਐਮਏ ਵੀ ਇਕੱਠੀ ਕੀਤੀ ਹੈ। ਅਸੀਂ ਤਾਂ ਥੋੜੇ ਐਮਏ ਵੀ ਕੀਤੀ ਹੈ।
ਉਸ ਸਮੇਂ ਦੇ ਮਾਰਸ਼ਲ ਤੇ ਇਸ ਮਾਰਸ਼ਲ 'ਚ ਕੀ ਫਰਕ ਲੱਗਦਾ ਜੀ?
ਮਾਰਸ਼ਲ ਦਿਲੋਂ ਉਦੋਂ ਵੀ ਚੰਗਾ ਸੀ, ਅੱਜ ਵੀ ਚੰਗਾ। ਜੀ। ਕੋਈ ਫਰਕ ਨਹੀਂ।
Thank you.
ਅਸੀਂ ਇੱਕੋ ਬੈੱਡ ਤੇ ਸੌਂਦੇ ਰਹੇ ਹਾਂ, ਇੱਕ ਕਮਰਾ ਇਕੱਠਾ ਲਿਆ ਹੈ। ਜੀ। ਇੱਕੋ ਬੈੱਡ ਤੇ ਸੌਂਦੇ ਰਹੇ ਹਾਂ।
ਰਾਣਾ ਸਾਹਿਬ, ਤੁਸੀਂ ਵੀ ਬੜੀਆਂ ਪਾਰਟੀਆਂ ਕੀਤੀਆਂ, ਬੜੇ ਜਨਰਲ ਹੈ, ਅੱਜ ਤੁਸੀਂ ਮਾਰਸ਼ਲ ਸਰ ਦੇ ਨਾਲ ਖੜੇ ਹੋ, ਕੀ ਲੱਗ ਰਿਹਾ ਜੀ, ਕਿਸ ਤਰ੍ਹਾਂ ਦੇ ਇਹਨਾਂ ਵੱਲੋਂ ਸਮਾਜ ਨੂੰ ਕੀ ਕੀ ਦੇਣ ਹੈ ਇਹਨਾਂ ਦੀ ਜੀ?
ਇਹ ਗੱਲ ਹੈ, ਇੱਕ ਜਿਹੜਾ ਗੁਣ ਹੈ, ਜਿਹੜਾ ਕਿ ਹਰ ਇਨਸਾਨ 'ਚ ਹੋਣਾ ਚਾਹੀਦਾ, ਸਮਾਜ ਸੇਵਾ। ਦੇਖੋ, ਪਰਮਾਤਮਾ ਕਹਿੰਦਾ ਹੈ ਕਿ ਮੈਂ ਤੁਹਾਨੂੰ ਕਿਸ ਕਾਬਿਲ ਬਣਾਇਆ ਨਾ, ਤੁਸੀਂ ਮੇਰੇ ਜਿਹੜੇ ਬੰਦੇ ਨੇ ਸਮਾਜ ਦੇ, ਉਹਨਾਂ ਵਾਸਤੇ ਕੁਝ ਕਰੋ। ਜੀ। ਤੇ ਇਹ ਜਿਹੜੀ ਇਹਨਾਂ ਦੀ ਭਾਵਨਾ ਹੈਗੀ ਹੈ, ਅਸੀਂ ਸਾਰੇ ਮਿਲ ਕੇ ਜੋ ਵੀ ਇਹ ਕਹਿੰਦੇ ਨੇ, ਅਸੀਂ ਰਲ ਮਿਲ ਕੇ ਕਰਦੇ ਹਾਂ। ਪਰ ਇਹ ਭਾਵਨਾ ਜਿਹੜੀ ਹੈ, ਇਹਦੇ ਨਾਲ ਬੜੀ ਵੈਲਿਊ ਹੈ। ਉਸ ਨੂੰ ਸਮਾਜ ਸੇਵਾ ਲੱਗੇ ਹੋਏ ਹੈ, ਹਰ ਤਰ੍ਹਾਂ ਸਮਾਜ ਸੇਵਾ ਕਰਦੇ ਹੈ। ਐਜੂਕੇਸ਼ਨ ਜੋ ਕਹਿ ਰਹੇ ਹੈ, ਵਾਕਈ ਐਜੂਕੇਸ਼ਨ ਬਿਨਾ ਕੋਈ ਜ਼ਿੰਦਗੀ ਨਹੀਂ। ਜੀ। ਨਾ ਹੀ ਐਜੂਕੇਸ਼ਨ ਬਿਨਾ ਅੱਛਾ ਸਮਾਜ ਕ੍ਰੀਏਟ। ਜੀ। ਐਜੂਕੇਸ਼ਨ ਨਾਲ ਹੀ ਸਮਾਜ ਕ੍ਰੀਏਟ ਹੋਏਗਾ, ਹੈਲਥ ਹੋਏਗੀ ਤਾਂ ਲੋਕ ਠੀਕ ਰਹਿਣਗੇ। ਜੀ। ਐਕਸਰਸਾਈਜ਼ ਹੋਏਗੀ ਤਾਂ ਲੋਕ ਠੀਕ ਰਹਿਣਗੇ, ਸਮਾਜ ਅੱਛਾ ਹੋਏਗਾ। ਜੀ। ਮੈਂ ਇਹਨਾਂ ਦਾ ਬਹੁਤ, ਇਹਨਾਂ ਦੀ ਐਪਰੀਸ਼ੀਏਟ ਕਰਦਾ, ਇਹਨਾਂ ਨੂੰ ਬਹੁਤ ਮੁਬਾਰਕਬਾਦ ਵੀ ਦਿੰਦਾ ਕਿ ਇਹ ਅੱਛੇ ਕੰਮ ਲੱਗੇ। ਅਸੀਂ ਇਹਨਾਂ ਨਾਲ ਲੱਗ ਕੇ ਜੋ ਸਾਨੂੰ ਸੇਵਾ ਕਹਿੰਦੇ ਨੇ, ਅਸੀਂ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਮਾਜ ਨੂੰ ਸਭ ਅਸੀਂ ਮਿਲ ਕੇ ਸੇਵਾ ਕਰਦੇ ਰਹੀਏ। ਮੇਰੀ ਸਭ ਨੂੰ ਬੇਨਤੀ ਹੈ। ਸਭ ਨੂੰ ਧੰਨਵਾਦ। Thank you.
Narang ਸਾਹਿਬ, ਜਦੋਂ ਤੁਸੀਂ ਪਿੰਡੋਂ ਸ਼ਹਿਰ ਆ ਕੇ ਵਸੇ ਸੀ ਤਾਂ ਮਾਰਸ਼ਲ ਸਾਹਿਬ ਨੂੰ ਮਿਲੇ ਸੀ, ਉਦੋਂ ਤੇ ਹੁਣ ਤੁਹਾਨੂੰ ਕੀ ਕੀ ਇਹਨਾਂ ਦੀ ਦੇਣ ਹੈ ਤੇ ਸਮਾਜ ਨੂੰ ਕੀ ਦੇਣ ਹੈ?
ਸਰ, ਇਹਨਾਂ ਦੀ ਦੇਣ ਤਾਂ ਨਾ ਭੁੱਲਣ ਵਾਲੀ ਦੇਣ ਹੈ ਜੀ। ਦੇਖੋ, ਮੇਰੀ ਵਾਈਫ ਇਹਨਾਂ ਕੋਲ ਪੜ੍ਹੀ ਹੋਈ ਹੈ ਜੀ। ਜੀ। ਤੇ ਅੱਜ ਬੇਟਾ ਮੇਰਾ ਜਿਹੜਾ ਇਹਨਾਂ ਕੋਲ ਪੜ੍ਹਦਾ ਹੈ। ਜੀ। ਮਤਲਬ ਜਿਹੜਾ ਮੇਰਾ ਬੇਟਾ ਹੈ, ਉਹ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰਦੇ ਅਸੀਂ ਸਾਰੇ ਜਣੇ ਕਿ ਇਹਨਾਂ ਨੇ ਮਤਲਬ ਐਜੂਕੇਸ਼ਨ ਨੂੰ ਇੰਨਾ ਡਿਵੈਲਪ ਕੀਤਾ ਹੈ ਔਰ ਹੈਲਥ ਨੂੰ ਲੈ ਕੇ ਇੰਨਾ ਮੋਟੀਵੇਟ ਕੀਤਾ ਹੈਗਾ ਹੈ, ਜਿਹਦੇ ਨਾਲ ਮਤਲਬ ਸਾਰਾ ਪਰਿਵਾਰ ਹੀ ਸਾਡਾ ਜਿਹੜਾ ਜੀ, ਸਮਾਜ ਤਾਂ ਹੈਗਾ ਹੀ ਹੈਗਾ, ਮਤਲਬ ਘਰ ਘਰ ਜਿਹੜਾ ਹੈ, ਬੱਚੇ ਬੱਚੇ ਦੇ ਨਾਂ ਤੇ ਜਿਹੜਾ ਅੱਜ ਨਾ ਮਾਰਸ਼ਲ ਸਰ, ਮਾਰਸ਼ਲ ਸਰ ਜਿਹੜਾ ਹੈ, ਇਹਨਾਂ ਦੀ ਇੰਨੀ ਪਸੰਦ ਹੈ, ਬੱਚਿਆਂ ਦੀ ਇੰਨੀ ਪਸੰਦ ਹੈ, ਲੋਕ ਬਹੁਤ ਜ਼ਿਆਦਾ ਪੋਜ਼ਿਟਿਵ ਹੈ ਇਹਨਾਂ ਨੂੰ ਲੈ ਕੇ ਔਰ ਬਹੁਤ ਜ਼ਿਆਦਾ ਇਹ ਇੱਛਾ ਰੱਖਦੇ ਨੇ ਵੀ ਜੇ ਇਹਨਾਂ ਦੀ ਸਮਾਜ ਨੂੰ ਬਹੁਤ ਜ਼ਿਆਦਾ ਲੋੜ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਚਾਹਾਂਗੇ ਵੀ ਜੋ ਇਹਨਾਂ ਨੂੰ ਫੋਲੋ ਕਰਦੇ ਨੇ, ਜੋ ਇਹਨਾਂ ਨੂੰ ਸੁਣਦੇ ਨੇ, ਉਹ ਹੋਰ ਅੱਗੇ ਆਉਣ, ਤਾਂ ਕਿ ਜਿਹੜਾ ਆਪਣਾ ਨਵਾਂ ਸਮਾਜ ਸਿਰਜਿਆ ਜਾ ਸਕੇ, ਆਪਣੀ ਯੂਥ ਨੂੰ ਸੰਭਾਲਿਆ ਜਾ ਸਕੇ, ਆਪਣੀ ਐਜੂਕੇਸ਼ਨ ਨੂੰ ਸੰਭਾਲਿਆ ਜਾ ਸਕੇ, ਆਪਣੀ ਹੈਲਥ ਨੂੰ ਸੰਭਾਲਿਆ ਜਾ ਸਕੇ।
ਜੀ। ਇੱਕ ਗੱਲ ਹੋਰ ਕਹਿਣਾ ਚਾਹੂੰਗਾ ਸਰ।
ਜੀ, ਜੀ।
ਪਿਛਲੇ ਮਹੀਨੇ ਅਸੀਂ ਆਪਣੇ ਪਿੰਡ ਵਿੱਚ ਪਲਾਂਟ ਵੰਡੇ ਸੀਗੇ।
ਜੀ, ਜੀ।
ਵਿਦ ਆਪਣੇ ਪਿੰਡ 'ਚ ਨਾ ਲਗਾ ਬਸ ਮੌਸਮ ਪਿੰਡ 'ਚ। ਜੀ, ਜੀ। ਉੱਥੇ ਬੱਚੇ ਕਹਿੰਦੇ ਮਾਸਟਰ ਸਰ ਆ ਗਏ। ਜੀ। ਉੱਥੇ ਅਸੀਂ ਪਲਾਂਟ ਬਣ ਰਹੇ ਸੀਗੇ, ਤੇ ਉਹ ਕਹਿੰਦਾ ਇੰਨਾ ਬਹੁਤ ਬੱਚਿਆਂ ਦੇ ਛੋਟੇ ਛੋਟੇ ਬੱਚੇ ਸੀ, ਜਿਹੜੇ ਪੜ੍ਹ ਕੇ ਵੱਡੇ ਹੋ ਗਏ ਹੁਣ, ਜੀ। ਉਹ ਸਾਡੇ ਮਾਸਟਰ ਸਰ ਆ ਗਏ, ਇਹਨਾਂ ਹੱਥੋਂ ਉਹ ਪਲੇਟ ਬਣਨੇ ਜਿਹੜੇ ਪਲਾਂਟ ਲੋਕਾਂ ਨੇ ਲਗਾਏ ਨੇ।
ਇੱਥੇ ਆਖਰੀ ਹੈ ਵੀ ਸੰਜੀਵ ਬਾਂਸਲ ਤੋਂ ਮਾਰਸ਼ਲ ਕਿਵੇਂ ਬਣਿਆ?
ਇਹ ਮੇਰੇ ਦੋਸਤਾਂ ਦਾ ਦਿੱਤਾ ਗਿਆ ਨਾਮ ਹੈ। ਜੀ। ਕਿਉਂਕਿ ਖਿਲਾੜੀ ਸੀਗੇ ਮੈਲਕਮ ਮਾਰਸ਼ਲ।
ਜੀ, ਜੀ।
ਮੇਰੀ ਬਾਲ ਦੀ ਸਪੀਡ ਮੈਨੂੰ ਨਹੀਂ ਪਤਾ ਕਿੰਨੀ ਸੀ ਉਸ ਟਾਈਮ 'ਚ, ਜੀ। ਪਰ ਉਸ ਟਾਈਮ 'ਚ ਬਹੁਤ ਸੀਗੀ। ਜੀ। ਆਊਟ ਕਰਨ ਵਾਸਤੇ ਮੇਰੀ ਬਾਲ ਅੱਛੀ ਸੀ। ਜੀ। ਤੇ ਜਿਵੇਂ 7th class ਤੋਂ ਸਾਰਿਆਂ ਨੇ ਮੈਨੂੰ ਮੈਲਕਮ ਮਾਰਸ਼ਲ ਦੀ ਤਰ੍ਹਾਂ ਦੇਖਿਆ, ਜੀ। ਉਹਨਾਂ ਤਰ੍ਹਾਂ ਬਾਲ ਕਰਦੇ ਦੇਖਿਆ। ਜੀ। ਤੇ ਸਪੀਡ ਨੂੰ ਦੇਖਦੇ ਹੋਏ ਜਿਵੇਂ ਬਚਪਨ 'ਚ ਕਹਿਣਾ ਸ਼ੁਰੂ ਕਰ ਦਿੰਦੇ ਦੋਸਤ, ਜੀ। ਤੇ ਉਹ ਮੇਰਾ ਸਰਨੇਮ ਹੀ ਜਿਹੜਾ ਮਾਰਸ਼ਲ।
ਲੋਕਾਂ ਨੇ ਸੰਜੀਵ ਬਾਂਸਲ ਭੁੱਲ ਕੇ ਮਾਰਸ਼ਲ ਯਾਦ ਕਰ।
ਬਾਂਸਲ ਦਾ ਪਤਾ ਕਿਸੇ ਨੂੰ ਨਹੀਂ ਹੈ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਫੇਰ ਕਹਿ ਰਿਹਾ ਕਿ ਜੋ ਪਿਆਰ, ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਲੱਕੀ ਸਮਝਦਾ ਕਿ ਮੈਨੂੰ ਸਾਰਿਆਂ ਦਾ ਪਿਆਰ ਮਿਲਦਾ ਹੈ। ਕਿਸੇ ਕੰਟਰਾਵਰਸੀ ਤੋਂ, ਕਿਸੇ ਚੀਜ਼ ਤੋਂ ਉੱਪਰ ਉੱਠ ਕੇ ਹਮੇਸ਼ਾ ਮੈਂ ਪੋਜ਼ਿਟਿਵ ਹਾਂ। ਇਹੀ ਸੋਚਦਾ ਕਿ ਅਸੀਂ ਜੀਵਨ ਚ ਆਏ ਹਾਂ, ਇੱਕ ਵਾਰੀ ਆਏ ਹਾਂ, ਆਪਾਂ ਐਸਾ ਕੁਝ ਕਰਕੇ ਜਾਈਏ ਜਿਹਦੇ ਕਰਕੇ ਆਪਾਂ ਨੂੰ ਨੌਜਵਾਨ ਆਪਣੀ ਪੀੜ੍ਹੀ ਯਾਦ ਰੱਖੇ, ਕਿਉਂਕਿ ਤਕਲੀਫ ਬਹੁਤ ਹੈਗੀਆਂ, ਬੜੀ ਪ੍ਰੋਬਲਮਸ ਹੈਗੀਆਂ, ਹੈ ਨਾ, ਯੂਥ ਨੂੰ ਲੈ ਕੇ ਬੜੀਆਂ ਸਮੱਸਿਆਵਾਂ ਹੈਗੀਆਂ। ਤੇ ਅੱਜ ਦਾ ਇਹ ਪ੍ਰਣ ਕਰੀਏ ਕਿ ਅਸੀਂ ਸਮਾਜ ਦੇ ਅੰਦਰ ਆਪਣਾ ਬਣਦਾ ਬੈਸਟ ਰੋਲ ਨਿਭਾ ਕੇ ਜਾਈਏ। ਜੀ। ਠੀਕ ਹੈ ਨਾ ਜੀ? ਤੇ ਜਿੰਨੇ ਵਿਊਅਰਸ ਦੇਖ ਰਹੇ ਆ, ਧੰਨਵਾਦ ਉਹਨਾਂ ਨੂੰ, thank you very much ਵਿਸ਼ਿਜ਼ ਵਾਸਤੇ।
ਜਦੋਂ ਤੁਸੀਂ ਇਹ ਕੰਮ, ਮਾਰਸ਼ਲ ਸਾਹਿਬ, ਜਦੋਂ ਤੁਸੀਂ ਇਹ ਕੰਮ ਸਮਾਜ ਸੇਵਾ ਦਾ ਸ਼ੁਰੂ ਕੀਤਾ ਸੀ, ਉਦੋਂ ਤੇ ਅੱਜ ਲਗਭਗ 25-30 ਸਾਲ ਦਾ ਵਕਫਾ ਹੋ ਚੱਲਿਆ ਹੈ। ਕੀ ਦਿੱਕਤਾਂ ਆਈਆਂ ਤੇ ਕੀ ਵਾਧਾ ਘਾਟਾ ਹੋਇਆ ਜੀ?
ਅਬਰੋਨ ਜੀ, ਤੁਹਾਡਾ ਮੈਨੂੰ ਬਹੁਤ ਪਿਆਰ ਮਿਲਿਆ, ਚਾਹੇ ਉਹ ਪਾਰਟੀ ਲੈਵਲ ਦੀ ਗੱਲ ਹੁੰਦੀ ਹੈ, ਚਾਹੇ ਰਾਜਨੀਤਿਕ ਗੱਲ ਹੁੰਦੀ ਹੈ। ਸਮੱਸਿਆ ਤਾਂ ਰਹਿਣੀ ਹੀ ਰਹਿਣੀ ਹੈ। ਸਮੱਸਿਆ, ਪ੍ਰੋਬਲਮਸ ਨੈਵਰ ਐਂਡਿੰਗ ਪ੍ਰੋਸੈਸ ਹੈ ਜੀ। ਤੁਸੀਂ ਡਟ ਕੇ ਚੱਲਣਾ ਹੈ, ਤੁਸੀਂ ਆਵਦੇ ਮਿਸ਼ਨ ਨੂੰ ਲੈ ਕੇ ਚੱਲਣਾ ਹੈ। ਅਸੀਂ ਜੇ ਐਜੂਕੇਸ਼ਨ ਤੇ ਖੜੇ ਸੀ, ਅੱਜ ਐਜੂਕੇਸ਼ਨ ਨੂੰ ਲੈ ਕੇ ਚੱਲ ਰਹੇ ਹਾਂ, ਹੈਲਥ ਲੈ ਕੇ ਤੇ ਹੈਲਥ ਨੂੰ ਲੈ ਕੇ ਚੱਲ ਰਹੇ ਹਾਂ। ਅਸੀਂ ਉਹ ਪ੍ਰੋਜੈਕਟ ਪਕੜਿਆ ਜਿਹਦੇ ਵਿੱਚ ਅੱਜ ਯੂਥ ਹਜ਼ਾਰਾਂ ਦੀ ਗਿਣਤੀ 'ਚ ਜੁੜੀ ਹੋਈ ਹੈ। ਜਿਹੜੇ ਕਿ ਅੱਜ ਬੱਚੇ ਸੋਚਦੇ ਹੈ, ਉਹਨਾਂ ਨੂੰ ਅੱਜ ਰੋਜ਼ਗਾਰ ਦੀ ਲੋੜ ਹੈ, ਉਹਨਾਂ ਨੂੰ ਅੱਜ ਇੱਕ ਸਹੀ ਰਸਤੇ ਦੀ ਲੋੜ ਹੈ, ਅੱਜ ਉਹਨੂੰ ਇੱਕ ਐਸੇ ਟੀਚਰ ਦੀ, ਮੋਟੀਵੇਟਰ ਦੀ ਲੋੜ ਹੈ, ਕਿਉਂਕਿ ਮਾਂ-ਬਾਪ ਆਪਣੇ ਬੱਚਿਆਂ ਤੇ ਪੈਸੇ ਲਗਾ ਰਹੇ ਪਰ ਉਹਨਾਂ ਨੂੰ ਰਾਹ ਨਹੀਂ ਮਿਲ ਰਿਹਾ। ਤੇ ਆਪਣਾ ਪਹਿਲਾ ਮਿਸ਼ਨ ਇਹ ਸੀਗਾ ਯੂਥ ਨੂੰ ਹੈਲਥ ਮਿਲੇ। ਅਬਰੋਲ ਜੀ, ਇਹ ਤੁਸੀਂ ਇਹ ਦੇਖੋ ਵੀ 1991 ਚ ਜਿਮ ਦੀ ਸਥਾਪਨਾ ਹੋਈ, ਅੱਜ ਹਜ਼ਾਰਾਂ ਬੱਚੇ, ਹਜ਼ਾਰਾਂ ਚੰਗੇ ਜਿਮ ਕਰ ਰਹੇ ਹਨ। 1998 ਚ ਇੱਕ ਐਸੀ ਅਕੈਡਮੀ ਬਣੀ ਜਿਨ੍ਹਾਂ ਦੇ ਬੱਚਿਆਂ ਨੂੰ ਹੌਸਲਾ ਦਿੱਤਾ ਜਾਵੇ, ਉਹ ਆਪਣੀ ਗੱਲ ਰੱਖ ਸਕਣ। ਟੀਚਰ ਦਾ ਮਤਲਬ ਸਿਰਫ ਇਹ ਨਹੀਂ ਹੁੰਦਾ ਕਿ ਪੜ੍ਹਾ ਕੇ ਆ ਗਿਆ, ਸਿਲੇਬਸ ਕਰਾਤਾ। ਟੀਚਰ ਦਾ ਮਤਲਬ ਇਹ ਹੈ ਕਿ ਬੱਚਾ ਇਹੋ ਜਿਹਾ ਆਵੇ ਕਿ ਆਉਣ ਵਾਲੇ ਸਮੇਂ 'ਚ ਸਿਸਟਮ ਦੇ ਨਾਲ ਕੁਐਸਚਨ ਕਰੇ, ਐਸਐਸਪੀ ਨਾਲ ਗੱਲ ਕਰੇ, ਆ ਕੇ ਤਹਿਸੀਲਦਾਰ ਨਾਲ ਗੱਲ ਕਰੇ, ਡੀਸੀ ਨਾਲ ਗੱਲ ਕਰੇ। ਆਪਾਂ ਵਿਚਲੇ ਜਿਹੜੇ ਸਿਸਟਮ ਨੂੰ ਖਤਮ ਕਰੀਏ, ਜਿਹਨੂੰ ਆਪਾਂ ਕਹੀਏ ਨਾ, ਸਾਨੂੰ ਕਿਸੇ ਦੀ ਅਪਰੋਚ ਦੀ ਲੋੜ ਨਾ ਬਣੇ, ਹਰੇਕ ਬੰਦਾ ਆਪਣੀ ਗੱਲ ਕਰ ਸਕੇ। ਇਹੋ ਜਿਹਾ ਭਾਰਤ, ਇਹੋ ਜਿਹਾ ਸਮਾਜ ਬਣਾਈਏ।
ਜਿਮ ਸ਼ੁਰੂ ਕੀਤਾ ਸੀ ਤਾਂ ਲੋਕ ਕਹਿੰਦੇ ਸੀ ਬਦਮਾਸ਼ ਪੈਦਾ ਕੀਤੇ ਜਾਣਗੇ ਤੁਹਾਡੇ ਵੱਲੋਂ ਸ਼ਹਿਰ ਦੇ ਵਿੱਚ, ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਮੈਸੇਜ ਆਏ ਸੀ।
ਆਈਲੈਟਸ ਅਕੈਡਮੀ ਸ਼ੁਰੂ ਕੀਤੀ ਸੀ, ਕਹਿੰਦੇ ਪੰਜਾਬੀ ਛੱਡ ਕੇ ਅੰਗਰੇਜ਼ ਬਣਾਏ ਜਾ ਰਹੇ ਨੇ। ਹੁਣ ਤੇ ਉਦੋਂ ਦਾ ਕੀ ਤੁਹਾਨੂੰ ਫਰਕ ਲੱਗਦਾ ਜੀ?
ਦੇਖੋ, ਉਦੋਂ ਵੀ ਸਾਡੀ ਮਨਸ਼ਾ ਕਲੀਅਰ ਸੀ, ਅੱਜ ਵੀ ਕਲੀਅਰ ਹੈ। ਉਦੋਂ ਵੀ ਮਿਸ਼ਨ ਕਲੀਅਰ ਸੀਗਾ, ਅੱਜ ਵੀ ਕਲੀਅਰ ਹੈ। ਆਪਾਂ ਇੱਕ ਵਿਜ਼ਨ ਦੇ ਨਾਲ ਚੱਲ ਰਹੇ ਹਾਂ ਜੀ। ਵਿਜ਼ਨ ਇੱਕੋ ਹੀ ਹੈ ਕਿ ਯੂਥ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹੈ ਕਿਸੇ ਵੀ ਦੇਸ਼ ਵਾਸਤੇ। ਸਾਰਾ ਕੁਝ ਭੁੱਲ ਕੇ, ਸਾਰਾ ਕੁਝ ਛੱਡ ਕੇ ਅੱਜ ਮੈਂ ਫਾਜ਼ਿਲਕਾ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਅਸੀਂ ਐਸੇ ਪ੍ਰੋਜੈਕਟ ਸ਼ੁਰੂ ਕਰੀਏ ਜਿਹਦੇ ਨਾਲ ਸਾਡੇ ਸ਼ਹਿਰ ਦੀ ਐਜੂਕੇਸ਼ਨ ਡਿਵੈਲਪ ਹੋਵੇ। ਐਜੂਕੇਸ਼ਨ ਨਾਲ ਹੀ ਸ਼ਹਿਰ ਵਿਕਸਿਤ ਹੋਏਗਾ, ਹੋਰ ਕੋਈ ਚੀਜ਼ ਨਹੀਂ ਹੈ। ਐਜੂਕੇਸ਼ਨ ਨੂੰ ਡਿਵੈਲਪ ਕਰੀਏ, ਅਸੀਂ ਹੈਲਥ ਨੂੰ ਡਿਵੈਲਪ ਕਰੀਏ, ਅਸੀਂ ਹੋਰ ਅੱਛੇ ਜਿਮ, ਅਜੇ ਬਹੁਤ ਅੱਛੀ ਪਲੈਨਿੰਗ ਚੱਲ ਰਹੀ ਹੈ ਕਿ ਬੜੇ ਵੱਡੇ ਜਿਮ ਇਸ ਤਰ੍ਹਾਂ ਬਣਨ ਜਿਹਦੇ ਵਿੱਚ ਸਪੋਰਟਸ ਕਲਚਰ ਆਵੇ, ਸਾਡੇ ਬੱਚੇ ਓਲੰਪਿਕ ਤੱਕ ਜਾਵੇ। ਜਿਵੇਂ ਮੰਨਤ ਸਾਡੀ ਮਨਤੂ ਆਈ ਹੈ ਲੜਕੀ, ਉਹ ਏਸ਼ੀਆ ਖੇਲ ਕੇ ਆਈ ਹੈ। ਇਹ ਸਭ ਜਿਮ ਤੋਂ ਹੀ ਸਟਾਰਟ ਹੋ ਕੇ ਉਸ ਖੇਲ ਕਲਚਰ ਜਿਮ ਨੇ ਦਿੱਤਾ ਸੀਗਾ, ਅੱਜ ਇੱਥੇ ਤੱਕ ਪਹੁੰਚੇ।
ਟੀਮ ਨੂੰ ਆਦਿ ਨੂੰ ਕੀ ਕਹਿਣਾ ਚਾਹੋਗੇ ਜੀ?
ਮੇਰੀ ਟੀਮ ਮੇਰੇ ਭਰਾ ਨੇ ਜੀ, ਖੜੇ, ਕਾਲੜਾ ਸਾਹਿਬ ਖੜੇ, ਬੁੱਟਰ ਸਾਹਿਬ ਖੜੇ, ਚਿਮਨ ਹੈ, ਰਾਣਾ ਜੀ ਖੜੇ। ਇਹ ਇੱਕ ਐਸਾ ਸਮਾਜਿਕ ਭਾਈਚਾਰਾ ਹੈ, ਨਾ ਤਾਂ ਇਹ ਮੇਰੇ ਤੋਂ ਕਦੇ ਬਾਹਰ ਹੋਏ, ਨਾ ਮੈਂ ਇਹਨਾਂ ਤੋਂ ਕਦੇ ਬਾਹਰ ਹੋਇਆ। ਆਪਣੀ ਕਦੇ ਵੀ ਗੱਲ ਤੋਂ ਇਹ ਗੱਲ ਹੈ ਵੀ ਅਸੀਂ ਹਮੇਸ਼ਾ ਇਸ ਵਾਸਤੇ ਬਣੀਏ ਕਿ ਸੁੱਖ ਦੁੱਖ 'ਚ ਸਾਥ ਦਈਏ। ਸੁੱਖ 'ਚ ਬੰਦੇ ਦੀ ਮਾਣ ਵੱਧਦਾ ਹੈ, ਦੁੱਖ 'ਚ ਹੌਸਲਾ ਵੱਧਦਾ ਹੈ। ਅਸੀਂ ਇੱਕ ਦੂਸਰੇ ਨਾਲ ਸੁੱਖ ਦੁੱਖ 'ਚ ਖੜੇ ਹਾਂ।
Thank you sir. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।